Punjabi Ekta channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਕੇਂਦਰ ਨਾਲ ਮੀਟਿੰਗ ਮਗਰੋਂ ਕਿਸਾਨ ਆਗੂਆਂ ਨੇ ਕਰਤਾ ਵੱਡਾ ਐਲਾਨ, ਅੱਜ 10 ਵਜੇ ਦਿੱਲੀ ਕੂਚ ਕਰਨਗੇ ਕਿਸਾਨ। ਸੁਖਬੀਰ ਬਾਦਲ ਤੇ ਭੜਕੇ ਮੁੱਖ ਮੰਤਰੀ bhagwant mann, ਪੂਰੇ ਪਰਿਵਾਰ ਸਮੇਤ ਪੰਜਾਬ ਬਚਾਓ ਯਾਤਰਾ ਤੇ ਕੱਸਿਆ ਤੰਜ। ਬਿਕਰਮ ਮਜੀਠੀਆ ਨੂੰ ਫੇਰ ਐਸਆਈਟੀ ਨੇ ਸੰਮਨ ਕੀਤੇ ਜਾਰੀ, 15 ਤਰੀਕ ਨੂੰ ਐਸਆਈਟੀ ਸਾਹਮਣੇ ਹੋਣਗੇ ਪੇਸ਼। ਪੰਜਾਬ ਸਰਕਾਰ ਵੱਲੋਂ ਕਾਰੋਬਾਰੀਆਂ ਨੂੰ ਵੱਡਾ ਤੋਹਫ਼ਾ, ਟੈਕਸ ਤੇ ਜੁਰਮਾਨੇ ਤੇ ਵਿਆਜ ਕੀਤੇ ਮੁਆਫ। ਪੰਜਾਬ 'ਚ ਪੈਟਰੋਲ ਅਤੇ ਡੀਜ਼ਲ ਬਾਰੇ ਵੱਡੀ ਖਬਰ, 15 ਤਰੀਕ ਤੇ 12 ਤਰੀਕ ਨੂੰ ਨਹੀਂ ਮਿਲੇਗਾ ਪੈਟਰੋਲ ਡੀਜ਼ਲ। ਪੰਜਾਬ 'ਚ ਮੌਸਮ ਨੂੰ ਲੈ ਕੇ ਨਵੀਂ ਅਪਡੇਟ, ਮੌਸਮ ਵਿਭਾਗ ਨੇ ਕੀਤੀ ਭਵਿੱਖਬਾਣੀ। ਭਾਨਾ ਸਿੱਧੂ ਨੂੰ ਮਿਲੀ ਵੱਡੀ ਰਾਹਤ, ਮੋਹਾਲੀ ਅਦਾਲਤ ਨੇ ਦਿੱਤੀ ਜ਼ਮਾਨਤ। ਕਿਸਾਨਾਂ ਤੇ ਕੇਂਦਰ ਵਿਚਾਲੇ ਕਰੀਬ 5.5 ਘੰਟੇ ਚੱਲੀ ਮੀਟਿੰਗ ਤੋਂ ਬਾਅਦ ਕਿਸਾਨ ਆਗੂਆਂ ਨੇ ਵੱਡਾ ਫੈਸਲਾ ਸੁਣਾ ਦਿੱਤਾ ਹੈ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਅਤੇ ਸਰਵਨ ਸਿੰਘ ਪੰਧੇਰ ਨੇ ਇਹ ਵੱਡਾ ਐਲਾਨ ਕਰਦਿਆਂ ਕਿਹਾ ਕਿ ਕੇਂਦਰ ਸਰਕਾਰ ਨੇ ਕਿਸਾਨਾਂ ਦੀ ਐਮਐਸਪੀ ਸੰਬੰਧੀ ਮੰਗਾਂ ਨਹੀਂ ਮੰਨੀਆਂ, ਜਿਸ ਕਾਰਨ ਕਿਸਾਨ ਹੁਣ ਅੱਜ 10 ਵਜੇ ਦਿੱਲੀ ਕੂਚ ਲਈ ਰਵਾਨਾ ਹੋਣਗੇ। ਦੱਸ ਦਈਏ ਕਿ ਕਿਸਾਨਾਂ ਅਤੇ ਕੇਂਦਰ ਵਿਚਾਲੇ ਹੋਈ ਮੀਟਿੰਗ ਦੌਰਾਨ ਕਈ ਮੁੱਦਿਆਂ ਤੇ ਤਾਂ ਸਹਿਮਤੀ ਬਣ ਗਈ ਸੀ, ਪਰੰਤੂ ਐਮਐਸਪੀ ਨੂੰ ਲੈ ਕੇ ਦੋਵਾਂ ਧਿਰਾਂ ਵਿਚਾਲੇ ਸਹਿਮਤੀ ਨਹੀਂ ਬਣ ਸਕੀ, ਜਿਸ ਕਾਰਨ ਹੁਣ ਕਿਸਾਨ ਅੱਜ ਦਿੱਲੀ ਵੱਲ ਕੂਚ ਕਰਨਗੇ। ਕਿਸਾਨ ਲੀਡਰ ਜਗਜੀਤ ਸਿੰਘ ਡੱਲੇਵਾਲ ਅਤੇ ਸਰਵਨ ਸਿੰਘ ਪੰਧੇਰ ਨੇ ਮੀਟਿੰਗ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਕੇਂਦਰ ਸਰਕਾਰ ਹੁਣ ਵੀ ਅੜੀਅਲ ਰਵੱਈਏ ਤੇ ਅੜੀ ਹੋਈ ਹੈ ਤੇ ਕਿਸੇ ਵੀ ਤਰੀਕੇ ਨਾਲ ਸਹਿਮਤੀ ਬਣਾਉਣ ਨੂੰ ਤਿਆਰ ਨਹੀਂ ਹੈ। ਕੇਂਦਰ ਸਰਕਾਰ ਦੇ ਮੰਤਰੀਆਂ ਵੱਲੋਂ ਸਿਰਫ ਟਾਈਮ ਹੀ ਪਾਸ ਕੀਤਾ ਗਿਆ ਹੈ ਤੇ ਜਿਹੜੀ ਗੱਲ 8 ਫਰਵਰੀ ਨੂੰ ਟੁੱਟੀ ਸੀ, ਉੱਥੇ ਹੀ ਗੱਲ ਅੱਜ ਵੀ ਖੜੀ ਹੈ। ਉਹਨਾਂ ਕਿਹਾ ਕਿ ਅਸੀਂ ਕੇਂਦਰ ਸਰਕਾਰ ਨਾਲ ਟਕਰਾਵ ਨਹੀਂ ਚਾਹੁੰਦੇ ਸੀ, ਪਰ ਸਾਨੂੰ ਹੁਣ ਇਹਨਾਂ ਨੇ ਮਜਬੂਰ ਕਰ ਦਿੱਤਾ ਹੈ, ਇਸ ਲਈ ਅੱਜ ਸਵੇਰੇ 10 ਵਜੇ ਦਿੱਲੀ ਵੱਲ ਨੂੰ ਕੂਚ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਉਹ ਸਾਡੇ ਤੋਂ ਲਗਾਤਾਰ ਸਮਾਂ ਮੰਗ ਰਹੇ ਸਨ, ਤਾਂ ਅਸੀਂ ਕਿਹਾ ਸੀ ਕਿ ਪਿਛਲੇ 2 ਸਾਲ ਪਹਿਲਾਂ ਵੀ ਸਮਾਂ ਮੰਗਿਆ ਗਿਆ ਸੀ, ਇਸ ਲਈ ਇਸ ਤੋਂ ਜ਼ਿਆਦਾ ਸਮਾਂ ਕੀ ਚਾਹੀਦਾ ਹੈ, ਹੁਣ ਹੀ ਤੁਸੀਂ ਫੈਸਲਾ ਕਰਦੇ ਹੋਏ ਐਲਾਨ ਕਰੋ, ਪਰ ਉਹਨਾਂ ਵੱਲੋਂ ਕੋਈ ਵੀ ਐਲਾਨ ਨਹੀਂ ਕੀਤਾ ਗਿਆ, ਜਿਸ ਤੋਂ ਬਾਅਦ ਹੁਣ ਕਿਸਾਨਾਂ ਨੇ ਅੱਜ 10 ਵਜੇ ਦਿੱਲੀ ਕੂਚ ਕਰਨ ਦਾ ਐਲਾਨ ਕਰ ਦਿੱਤਾ ਹੈ ਅਤੇ ਅੱਜ ਕਿਸਾਨ ਦਿੱਲੀ ਕੂਚ ਲਈ ਰਵਾਨਾ ਹੋਣਗੇ। ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਸੁਖਬੀਰ ਬਾਦਲ ਤੇ ਵੱਡਾ ਹਮਲਾ ਕੀਤਾ ਹੈ। ਮੁੱਖ ਮੰਤਰੀ bhagwant mann ਨੇ ਕਿਹਾ ਕਿ ਅਕਾਲੀ ਦਲ ਦੀ ਪੰਜਾਬ ਬਚਾਓ ਯਾਤਰਾ ਚੱਲ ਰਹੀ ਹੈ, ਪਰ ਇਹ ਪੰਜਾਬ ਬਚਾਓ ਯਾਤਰਾ ਨਹੀਂ ਸਗੋਂ ਪਰਿਵਾਰ ਬਚਾਓ ਯਾਤਰਾ ਹੈ। ਪਹਿਲਾਂ ਇਹ ਮਜੀਠਾ ਗਏ ਕਿ ਮੇਰਾ ਸਾਲਾ ਬਚਾਓ, ਫਿਰ ਕੈਰੋਂ ਪਿੰਡ ਗਏ ਕਿ ਸਾਡਾ ਜਵਾਈ ਬਚਾਓ, ਫਿਰ ਫਿਰੋਜ਼ਪੁਰ ਗਏ ਕਿ ਮੈਨੂੰ ਬਚਾਓ ਤੇ ਫਿਰ ਬਠਿੰਡੇ ਗਏ ਹਨ ਕਿ ਮੇਰੀ ਘਰਵਾਲੀ ਬਚਾਓ। ਇਸ ਵਿੱਚ ਪੰਜਾਬ ਕਿੱਥੇ ਹੈ? ਉਹਨਾਂ ਕਿਹਾ ਕਿ ਪਹਿਲਾਂ ਹੀ ਬਹੁਤ ਮੁਸ਼ਕਿਲ ਨਾਲ ਤੁਹਾਡੇ ਤੋਂ ਪੰਜਾਬ ਨੂੰ ਬਚਾਇਆ ਹੈ, ਅਸੀਂ ਬੇਅਦਬੀ ਮਾਮਲਿਆਂ ਤੇ ਕਾਰਵਾਈ ਕਰ ਰਹੇ ਹਾਂ, ਇਸ ਲਈ bhagwant mann ਨੂੰ ਰੋਕਣ ਦੀਆਂ ਵਿਉਂਤਾਂ ਘੜੀਆਂ ਜਾ ਰਹੀਆਂ ਹਨ। ਪਹਿਲਾਂ ਇਹ 25 ਸਾਲ ਰਾਜ ਕਰਨ ਦੀਆਂ ਗੱਲਾਂ ਕਰਦੇ ਸਨ, ਪਰ ਲੋਕਾਂ ਨੂੰ ਟਿੱਚ ਸਮਝਣ ਵਾਲਿਆਂ ਨੂੰ ਅੱਜ ਕੱਲ੍ਹ ਅਕਲ ਆ ਗਈ ਹੈ। ਹੁਣ ਸੁਖਬੀਰ ਬਾਦਲ ਧਰਤੀ ਤੇ ਆ ਗਏ ਹਨ। ਉਹਨਾਂ ਨੇ ਕਿਹਾ ਕਿ ਅਕਾਲੀਆਂ ਨੇ ਹੀ ਤਾਂ ਪੰਜਾਬ ਨੂੰ ਖਤਮ ਕੀਤਾ ਹੈ। ਉਹਨਾਂ ਨੇ ਕਿਹਾ ਕਿ ਸੁਖਬੀਰ ਬਾਦਲ ਗੱਡੀ ਦੀ ਛੱਤ ਤੇ ਬੈਠ ਕੇ ਰੋਟੀ ਖਾਣ ਅਤੇ ਪਾਣੀ ਪੀਣ ਲੱਗ ਪਿਆ ਹੈ ਤੇ ਇਹ ਪੰਜਾਬ ਦੀ ਜਨਤਾ ਨੇ ਲਾਇਆ ਹੈ। ਉਹਨਾਂ ਕਿਹਾ ਕਿ ਜਿਨ੍ਹਾਂ ਨੇ ਗੁਰੂ ਸਾਹਿਬ ਦੀਆਂ ਬੇਅਦਬੀਆਂ ਕਰਵਾਈਆਂ ਹਨ, ਉਹਨਾਂ ਨੂੰ ਭੋਗਣਾ ਪਵੇਗਾ। ਉਹਨਾਂ ਨੇ ਵਿਰੋਧੀਆਂ ਤੇ ਤੰਜ ਕੱਸਦਿਆਂ ਕਿਹਾ ਕਿ ਵਿਰੋਧੀਆਂ ਨੂੰ ਸੱਤਾ ਵਿੱਚ ਰਹਿਣ ਤੋਂ ਬਿਨਾਂ ਹੋਰ ਕੋਈ ਕੰਮ ਨਹੀਂ ਆਉਂਦਾ, ਇਹ ਨਵੀਂ ਕਿਸਮ ਦੇ ਬੇਰੁਜ਼ਗਾਰ ਪੈਦਾ ਹੋਏ ਹਨ। ਕਰੋੜਾਂ ਰੁਪਏ ਡਰੱਗ ਤਸਕਰੀ ਮਾਮਲੇ ਦੀ ਜਾਂਚ ਲਈ ਵਿਸ਼ੇਸ਼ ਜਾਂਚ ਟੀਮ ਨੇ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਮਜੀਠੀਆ ਨੂੰ ਪੁੱਛਗਿੱਛ ਲਈ ਦੁਬਾਰਾ ਬੁਲਾਇਆ ਹੈ। ਐਸਆਈਟੀ ਨੇ ਉਹਨਾਂ ਨੂੰ 15 ਫਰਵਰੀ ਨੂੰ ਪੁੱਛਗਿੱਛ ਲਈ ਸੰਮਨ ਜਾਰੀ ਕੀਤੇ ਹਨ ਅਤੇ ਉਹਨਾਂ ਨੂੰ ਸਵੇਰੇ 11 ਵਜੇ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਹਨ। ਦੱਸਣਯੋਗ ਹੈ ਕਿ ਪਟਿਆਲਾ ਰੇਂਜ ਦੇ ਨਵੇਂ ਡੀਆਈਜੀ ਹਰਚਰਨ ਸਿੰਘ ਭੁੱਲਰ ਦੀ ਅਗਵਾਈ ਵਾਲੀ ਐਸਆਈਟੀ ਦੂਜੀ ਵਾਰ ਉਹਨਾਂ ਤੋਂ ਪੁੱਛਗਿੱਛ ਕਰੇਗੀ। ਇਸ ਤੋਂ ਪਹਿਲਾਂ ਜਨਵਰੀ ਵਿੱਚ ਉਹਨਾਂ ਤੋਂ ਸਵਾਲ ਜਵਾਬ ਕੀਤੇ ਗਏ ਸਨ। ਦੱਸਣਯੋਗ ਹੈ ਕਿ ਬਹੁਕਰੋੜੀ ਡਰੱਗ ਰੈਕਟ ਮਾਮਲੇ ਵਿੱਚ ਉਹਨਾਂ ਦੇ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੀ ਅਗਵਾਈ ਵਾਲੀ ਸਰਕਾਰ ਨੇ 20 ਦਸੰਬਰ 2021 ਨੂੰ ਬਿਕਰਮ ਮਜੀਠੀਆ ਨੂੰ ਇਸ ਕੇਸ 'ਚ ਨਾਮਜ਼ਦ ਕੀਤਾ ਸੀ। ਇਸ ਤੋਂ ਬਾਅਦ ਵਿਧਾਨ ਸਭਾ ਚੋਣਾਂ ਆਈਆਂ ਅਤੇ ਚੋਣਾਂ ਤੋਂ ਬਾਅਦ ਬਿਕਰਮ ਮਜੀਠੀਆ ਨੇ ਖੁਦ ਸਰੈਂਡਰ ਕਰ ਦਿੱਤਾ ਸੀ ਅਤੇ ਫਿਰ 5 ਮਹੀਨੇ ਕੇਂਦਰੀ ਜੇਲ੍ਹ ਵਿੱਚ ਰਹਿਣ ਤੋਂ ਬਾਅਦ ਉਹ ਜ਼ਮਾਨਤ ਤੇ ਬਾਹਰ ਆਏ ਸਨ। ਪੰਜਾਬ ਸਰਕਾਰ ਨੇ ਜੀਐਸਟੀ ਦੀ 31 ਮਾਰਚ 2023 ਤੱਕ ਹੋਈ ਅਸੈਸਮੈਂਟਾਂ ਦਾ ਬਕਾਇਆ ਜਮ੍ਹਾਂ ਕਰਨ ਲਈ ਕਾਰੋਬਾਰੀਆਂ ਲਈ ਇੱਕ ਤੋਹਫੇ ਦਾ ਐਲਾਨ ਕੀਤਾ ਹੈ, ਜਿਸ ਦੇ ਤਹਿਤ ਦੁੱਗਰੀ ਫੇਜ਼ 1 'ਚ ਸੀਤਲਾ ਮਾਤਾ ਮੰਦਿਰ ਮੋਰਾਡੋ ਕਲੋਨੀ ਦੇ ਸਾਹਮਣੇ ਇੱਕ ਕੈਂਪ ਦਾ ਆਯੋਜਨ ਕੀਤਾ ਗਿਆ ਹੈ, ਜਿਸ ਦੀ ਪ੍ਰਧਾਨਗੀ ਸੂਬੇ ਦੇ ਮਾਲ ਅਧਿਕਾਰੀ ਕਰਨਗੇ। ਇਸ ਮੌਕੇ ਵੱਡੀ ਗਿਣਤੀ ਵਿੱਚ ਸੰਬੋਧਨ ਕਰਦਿਆਂ ਖੁਲਾਸਾ ਕੀਤਾ ਗਿਆ ਹੈ ਕਿ 1 ਲੱਖ ਰੁਪਏ ਤੱਕ ਦੇ ਕੁੱਲ ਟੈਕਸ, ਵਿਆਜ ਅਤੇ ਜੁਰਮਾਨੇ ਵਾਲੇ ਕਾਰੋਬਾਰੀਆਂ ਨੂੰ ਕੋਈ ਰਾਸ਼ੀ ਜਮ੍ਹਾਂ ਕਰਨ ਦੀ ਲੋੜ ਨਹੀਂ ਹੈ। ਇਹਨਾਂ ਕਾਰੋਬਾਰੀਆਂ ਦਾ ਕੁੱਲ ਵਿਆਜ, ਟੈਕਸ ਅਤੇ ਜੁਰਮਾਨਾ ਮੁਆਫ ਕਰ ਦਿੱਤਾ ਗਿਆ ਹੈ। ਉੱਥੇ ਹੀ 1 ਲੱਖ ਤੋਂ ਜ਼ਿਆਦਾ ਅਤੇ 1 ਕਰੋੜ ਤੋਂ ਘੱਟ ਰਾਸ਼ੀ ਵਾਲੇ ਕਾਰੋਬਾਰੀਆਂ ਨੂੰ ਟੈਕਸ ਰਾਸ਼ੀ ਸਿਰਫ ਅੱਧਾ ਹਿੱਸਾ ਜਮ੍ਹਾਂ ਕਰਨਾ ਜ਼ਰੂਰੀ ਹੈ। ਕੁਝ ਕਾਰੋਬਾਰ ਅਤੇ ਉਹਨਾਂ ਨੇ ਦੱਸਿਆ ਕਿ ਜੇਕਰ ਕਿਸੇ ਕਾਰੋਬਾਰੀ ਦੇ ਵੈਟ ਵਿਭਾਗ ਪੰਜਾਬ ਦੀ ਕੁੱਲ ਦੇਣਦਾਰੀ 90,000 ਜਾਂ 98,000 ਰੁਪਏ ਹੈ ਤਾਂ ਉਸ ਨੂੰ ਕੋਈ ਰਾਸ਼ੀ ਜਮ੍ਹਾਂ ਕਰਾਉਣ ਦੀ ਲੋੜ ਨਹੀਂ ਹੈ। ਜੇਕਰ ਕਾਰੋਬਾਰੀ ਦੀ ਕੁੱਲ ਦੇਣਦਾਰੀ 1 ਲੱਖ ਹੈ, ਜਿਸ ਵਿੱਚ 30,000 ਟੈਕਸ ਰਾਸ਼ੀ, 70,000 ਵਿਆਜ ਜੁਰਮਾਨਾ ਹੈ, ਤਾਂ ਉਸ ਨੂੰ 30,000 ਦੀ ਅੱਧੀ ਰਾਸ਼ੀ ਮਤਲਬ ਕਿ ਸਿਰਫ 15,000 ਰੁਪਏ ਜਮ੍ਹਾਂ ਕਰਨੇ ਪੈਣਗੇ। ਪੰਜਾਬ ਭਰ ਦੇ ਪੈਟਰੋਲ ਪੰਪਾਂ ਤੇ ਜਨਤਾ ਨੂੰ 15 ਫਰਵਰੀ ਤੋਂ ਲੈ ਕੇ 22 ਫਰਵਰੀ ਤੱਕ ਲਗਭਗ ਇੱਕ ਹਫ਼ਤੇ ਦੇ ਲੰਬੇ ਸਮੇਂ ਤੱਕ ਪੈਟਰੋਲ ਅਤੇ ਡੀਜ਼ਲ ਦੀ ਭਾਰੀ ਕਿੱਲਤ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਦਰਅਸਲ ਪੰਜਾਬ ਪੈਟਰੋਲੀਅਮ ਡੀਲਰ ਐਸੋਸੀਏਸ਼ਨ ਨੇ 15 ਫਰਵਰੀ ਨੂੰ ਪੈਟਰੋਲ ਪੰਪਾਂ ਤੇ ਤੇਲ ਕੰਪਨੀਆਂ ਤੋਂ ਪੈਟਰੋਲ ਅਤੇ ਡੀਜ਼ਲ ਨਾ ਖਰੀਦਣ ਸਮੇਤ 22 ਨੂੰ ਤੇਲ ਵਿਕਰੀ ਨਾ ਕਰਨ ਦਾ ਐਲਾਨ ਕੀਤਾ ਹੈ। ਇਸ ਦਾ ਸਿੱਧਾ ਮਤਲਬ ਹੈ ਕਿ ਪੰਜਾਬ ਭਰ ਦੇ ਪੈਟਰੋਲ ਪੰਪ 22 ਫਰਵਰੀ ਨੂੰ ਬੰਦ ਰਹਿਣਗੇ। ਪੈਟਰੋਲੀਅਮ ਡੀਲਰ ਐਸੋਸੀਏਸ਼ਨ ਵੱਲੋਂ ਪਿਛਲੇ ਲਗਭਗ 7 ਸਾਲਾਂ ਤੋਂ ਪੈਟਰੋਲ ਅਤੇ ਡੀਜ਼ਲ ਦੀ ਕਮਿਸ਼ਨ ਰਾਸ਼ੀ ਵਿੱਚ ਕਿਸੇ ਤਰ੍ਹਾਂ ਦਾ ਵਾਧਾ ਨਾ ਹੋਣ ਦੇ ਚੱਲਦਿਆਂ ਕੇਂਦਰ ਦੀ ਮੋਦੀ ਸਰਕਾਰ ਖਿਲਾਫ ਇਹ ਅੰਦੋਲਨ ਛੇੜਿਆ ਹੈ। ਡੀਲਰ ਐਸੋਸੀਏਸ਼ਨ ਵੱਲੋਂ ਪੈਟਰੋਲੀਅਮ ਕੰਪਨੀਆਂ ਤੋਂ ਤੇਲ ਦੀ ਖਰੀਦ ਅਤੇ ਵਿਕਰੀ ਨਾ ਕਰਨ ਸੰਬੰਧੀ ਜਾਰੀ ਕੀਤੀ ਚੇਤਾਵਨੀ ਵਿੱਚ ਮੌਜੂਦਾ ਸਮੇਂ ਦੌਰਾਨ ਕਿਸਾਨਾਂ ਵੱਲੋਂ ਕੇਂਦਰ ਖਿਲਾਫ ਛੇੜਿਆ ਗਿਆ ਅੰਦੋਲਨ ਵੀ ਅੱਗ ਵਿੱਚ ਘਿਓ ਦਾ ਕੰਮ ਕਰੇਗਾ, ਕਿਉਂਕਿ ਕਿਸਾਨ ਅੰਦੋਲਨ ਦੇ ਚੱਲਦਿਆਂ ਚੱਕਾ ਜਾਮ ਹੋਣ ਕਾਰਨ ਪੰਜਾਬ ਭਰ ਦੇ ਪੈਟਰੋਲ ਪੰਪਾਂ 'ਤੇ ਤੇਲ ਸਪਲਾਈ ਬੁਰੀ ਤਰ੍ਹਾਂ ਪ੍ਰਭਾਵਿਤ ਹੋਣ ਦਾ ਖਦਸ਼ਾ ਹੈ। ਪੰਜਾਬ 'ਚ ਲਗਾਤਾਰ ਧੁੱਪ ਖਿੜਨ ਕਾਰਨ ਮੌਸਮ ਬਦਲਣਾ ਸ਼ੁਰੂ ਹੋ ਗਿਆ ਹੈ ਅਤੇ ਦਿਨ ਦੇ ਤਾਪਮਾਨ ਵਿੱਚ ਵਾਧਾ ਹੋ ਰਿਹਾ ਹੈ। ਮੌਸਮ ਵਿਭਾਗ ਦੇ ਮੁਤਾਬਿਕ 17 ਫਰਵਰੀ ਤੱਕ ਮੌਸਮ ਖੁਸ਼ਕ ਰਹਿਣ ਦੀ ਸੰਭਾਵਨਾ ਹੈ। ਹਾਲਾਂਕਿ 15 ਫਰਵਰੀ ਨੂੰ ਮੌਸਮ ਬਦਲ ਸਕਦਾ ਹੈ ਅਤੇ ਬੱਦਲ ਛਾਏ ਰਹਿ ਸਕਦੇ ਹਨ। ਇਸ ਦੇ ਨਾਲ ਹੀ ਹਲਕੇ ਮੀਂਹ ਦੀ ਸੰਭਾਵਨਾ ਵੀ ਹੈ। ਇਸ ਤੋਂ ਬਾਅਦ ਮੌਸਮ ਖੁਸ਼ਕ ਰਹੇਗਾ। ਭਾਨਾ ਸਿੱਧੂ ਨੂੰ ਲੈ ਕੇ ਅਹਿਮ ਖਬਰ ਸਾਹਮਣੇ ਆਈ ਹੈ। ਮੋਹਾਲੀ ਅਦਾਲਤ ਨੇ ਭਾਨਾ ਸਿੱਧੂ ਨੂੰ ਵੱਡੀ ਰਾਹਤ ਦੇ ਦਿੱਤੀ ਹੈ। ਭਾਨਾ ਸਿੱਧੂ ਨੂੰ 50,000 ਰੁਪਏ ਮੁਚਲਕਾ ਭਰਨ ਮਗਰੋਂ ਮਲੇਰਕੋਟਲਾ ਜੇਲ੍ਹ ਤੋਂ ਰਿਹਾ ਕੀਤਾ ਗਿਆ ਹੈ। ਦੱਸ ਦਈਏ ਕਿ ਇਮੀਗ੍ਰੇਸ਼ਨ ਕੰਪਨੀ ਦੇ ਮਾਲਕ ਨੇ ਭਾਨਾ ਸਿੱਧੂ ਖਿਲਾਫ ਪੁਲਿਸ ਨੂੰ ਧਮਕੀਆਂ ਦੇਣ ਅਤੇ ਬਲੈਕਮੇਲ ਕਰਨ ਦੀ ਸ਼ਿਕਾਇਤ ਕੀਤੀ ਸੀ। ਇਸ ਤੋਂ ਬਾਅਦ ਭਾਨਾ ਸਿੱਧੂ ਖਿਲਾਫ ਕਈ ਧਾਰਾਵਾਂ ਤਹਿਤ ਕੇਸ ਦਰਜ ਕੀਤਾ ਗਿਆ ਸੀ ਤੇ ਜਿਸ ਤੋਂ ਬਾਅਦ ਹੁਣ ਭਾਨਾ ਸਿੱਧੂ ਨੂੰ ਮੋਹਾਲੀ ਅਦਾਲਤ ਤੋਂ ਜ਼ਮਾਨਤ ਮਿਲ ਗਈ ਹੈ। ਮੁੱਖ ਮੰਤਰੀ bhagwant mann ਨੇ ਪੰਜਾਬ 'ਚ ਲੋਕ ਸਭਾ ਚੋਣਾਂ ਤੋਂ ਪਹਿਲਾਂ ਇੱਕ ਵੱਡਾ ਐਲਾਨ ਕੀਤਾ ਹੈ। ਮੁੱਖ ਮੰਤਰੀ bhagwant mann ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ 10-15 ਦਿਨਾਂ ਤੱਕ, ਮਤਲਬ ਕਿ ਇਸ ਮਹੀਨੇ, ਲੋਕ ਸਭਾ ਦੇ 13 ਉਮੀਦਵਾਰਾਂ ਦਾ ਐਲਾਨ ਕੀਤਾ ਜਾਵੇਗਾ ਤੇ ਇਸ ਦੇ ਨਾਲ ਹੀ ਚੰਡੀਗੜ੍ਹ ਦੇ ਉਮੀਦਵਾਰ ਦਾ ਵੀ ਐਲਾਨ ਕੀਤਾ ਜਾਵੇਗਾ। ਮੁੱਖ ਮੰਤਰੀ ਨੇ ਕਿਹਾ ਕਿ ਚੰਡੀਗੜ੍ਹ ਸਣੇ 14 ਸੀਟਾਂ ਅਸੀਂ ਜਿੱਤਾਂਗੇ ਅਤੇ ਪੰਜਾਬ ਪੂਰੇ ਦੇਸ਼ 'ਚੋਂ ਹੀਰੋ ਬਣੇਗਾ। ਇਸ ਦੇ ਨਾਲ ਹੀ ਮੁੱਖ ਮੰਤਰੀ bhagwant mann ਨੇ ਖੁਸ਼ਖਬਰੀ ਦਿੰਦਿਆਂ ਕਿਹਾ ਕਿ ਦਿੱਲੀ ਵਿੱਚ ਵੇਰਕਾ ਨੂੰ ਮਨਜ਼ੂਰੀ ਮਿਲ ਗਈ ਹੈ। ਹੁਣ ਦਿੱਲੀ ਵਿੱਚ ਵੀ ਵੇਰਕਾ ਦਾ ਦਫ਼ਤਰ ਖੁੱਲ੍ਹੇਗਾ ਤੇ ਲੋਕਾਂ ਦੇ ਘਰਾਂ ਵਿੱਚ ਵੇਰਕਾ ਦਾ ਦੁੱਧ ਜਾਵੇਗਾ। ਇਸ ਤੋਂ ਬਾਅਦ।
ਮੇਰਾ ਇਹ ਮੌਕਾ ਨਹੀਂ, ਪਰ ਮੈਂ ਆਪ ਇੱਕ ਦੇਸ਼ ਭਗਤ ਪਰਿਵਾਰ ਤੋਂ, ਕਿਸਾਨ ਦਾ ਪੁੱਤ ਹਾਂ। ਜੇ ਤੁਸੀਂ ਕਿਸਾਨ ਦੀ ਗੱਲ ਨਹੀਂ ਨਾ ਸੁਣੋਗੇ, ਇਹਦਾ ਮਤਲਬ ਤੁਸੀਂ ਦੇਸ਼ ਨੂੰ ਆਜ਼ਾਦ ਕਰਾਉਣ ਵਾਲੇ ਦੀ ਗੱਲ ਨਹੀਂ ਸੁਣ ਰਹੇ, ਦੇਸ਼ ਦਾ ਪੇਟ ਭਰਨ ਵਾਲੇ ਦੀ ਗੱਲ ਨਹੀਂ ਸੁਣ ਰਹੇ, ਦੇਸ਼ ਦੀ ਰੱਖਿਆ ਕਰਨ ਵਾਲੇ ਦੀ ਗੱਲ ਨਹੀਂ ਸੁਣ ਰਹੇ। ਸੋ ਤੁਸੀਂ ਦੇਸ਼ ਦੀ ਗੱਲ ਨਹੀਂ ਸੁਣ ਰਹੇ। ਸੋ ਰੋਕਣਾ ਨਹੀਂ ਚਾਹੀਦਾ, ਬੁਲਾ ਕੇ ਗੱਲ ਕਰਨੀ ਚਾਹੀਦੀ ਉਹਨਾਂ ਨੂੰ। ਔਰ ਮੰਗਾਂ ਕਿਹੜੀਆਂ? ਮੰਗਾਂ ਤਾਂ ਇਹੀ ਹੈ ਵੀ ਪਰਚੇ ਰੱਦ ਕਰੋ, ਐਮਐਸਪੀ ਦਿਓ। ਜਰਾਬਾਂ ਤੇ ਐਮਐਸਪੀ ਹੈਗੀ ਹੈ, ਕਣਕ ਤੇ ਤੁਸੀਂ ਦਿੰਦੇ ਹੋ, ਮਰਜ਼ੀ ਨਹੀਂ ਹੈ, ਉਹ ਸਾਰੇ ਦੇਸ਼ ਤੱਕ ਦਿੰਦੇ ਨਹੀਂ ਹੈ, ਸਾਰੇ ਦੇਸ਼ ਮੰਗਦੇ ਹਾਂ ਅਸੀਂ। ਦਾਲਾਂ ਤੇ ਦਿਓ, ਸਾਡੇ ਪੰਜਾਬ ਦਾ ਜਿਹੜਾ ਪਾਣੀ ਥੱਲੇ ਗਿਆ ਉੱਪਰ ਆ ਜਾਊਗਾ, ਤੁਸੀਂ ਦਿਓ ਨਾ। ਤੁਸੀਂ ਝੋਨੇ ਤੇ ਕਿਤੇ ਕਿਤੇ ਦਿੰਦੇ ਹੋ। ਯੂਪੀ ਵਾਲਿਆਂ ਦੇ ਲੁੱਟ ਹੁੰਦੀ ਹੈ। यूपी वालों को हर साल लूटा जाता है, बिहार वालों को लूटा जाता है, देश के सभी दूसरे जो राज्य हैं उनके किसानों को लूटा जाता है। वहां पर आप एमएसपी नहीं देते। क्यों नहीं देते? कि किसान आपको इलेक्शन के लिए चंदा नहीं दे सकता, इसलिए नहीं देते। इस बात पर गौर करनी पड़ेगी। किसानों की सुनो, अगर देश को आपने सशक्त करना है, विश्व गुरु बनाना है, तो आपको किसान की सुननी होगी।
सरकार के पास कोई प्रस्ताव है भी नहीं, ठीक है। वो सिर्फ केवल और केवल समय निकालना चाहती है, तो बस।
बैठक हुई है, ਉਸ ਤੋਂ ਬਾਅਦ ਵੀ ਕੀ ਹੈ ਦਿੱਲੀ ਕੂਚ ਦਾ ਪ੍ਰੋਗਰਾਮ ਚੱਲ ਰਹੂਗਾ?
ਆ ਦੇਖੋ, ਅੰਦੋਲਨ ਤਾਂ ਹੈਗਾ ਹੀ ਸੀਗਾ। ਅਸੀਂ ਤਾਂ हम लोगों ने पूरी कोशिश की है कि मंत्रियों से हम बातचीत लंबी करें और कोई ना कोई हमारे पक्ष में निर्णय आए, पर हमें कुछ ऐसा लगा नहीं मीटिंग में। मुझे लगता कोई बात पे ऐसी बात हुई नहीं। अगर कुछ मिल जाता तो फिर हमारा निर्णय शायद और।
ਸਰਕਾਰ ਨੇ बैठक क्यों करवाई गई
देखो, ਗੱਲਬਾਤ तो जब भी सरकार बुलाएगी हम जाएंगे। अब कुछ मीटिंग में वो दे या ना दे, उनकी मर्जी है।
ਪੰਧੇਰ ਸਾਹਿਬ?
जिस तरीके से पूरा फोर्टिफिकेशन कर दी गई है, क्या किसान आहत हैं?
देखिए, हमने सीधा किया, अपने हरियाणा को कश्मीर की वादी बना दिया। और जिस तरह से इंटरनेट बंद हो रहे हैं, जिस तरह से अत्याचार हो रहा है पूरे, और अभी पूरे पूरे जहां से अब दिल्ली में डिटेन हो गए किसान, मध्य प्रदेश में डिटेन हो गए, पूरे देश भर में डिटेन हो रहे। इसके बावजूद हमारा बड़ा दिल था, हम बात करने गए। हमने कहा कोई बात नहीं, आप इतना तंग कर रहे हो फिर भी बात करेंगे। देशवासियों को ये ना लगे कि हम अपनी ओर से बातचीत करना नहीं चाहते, मिल बैठ के मसले का हल नहीं करना चाहते। कोई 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 मुझे कुछ भी कोई ऑफर नहीं है, बस समय समय समय।
किसी बात पे सहमति बनी है जी? कितने किसान इकट्ठा है?
ਨਹੀਂ ਜੀ, ਬਿਲਕੁਲ ਮੈਨੂੰ ਨਹੀਂ ਲੱਗਦਾ, ਉਹ ਸਰਕਾਰ ਦੱਸ ਦੇ ਅਨਾਉਂਸਮੈਂਟ ਕਰਕੇ।
ਪੰਧੇਰ ਸਾਹਿਬ, ਕਿੰਨੇ ਕਿਸਾਨ ਇਕੱਠੇ ਹੋਏ ਨੇ ਹਾਲੇ ਤੱਕ?
ਦੇਖੋ, ਬਹੁਤ ਵੱਡੇ ਪੱਧਰ ਤੇ ਲੱਖਾਂ ਕਿਸਾਨ ਇਕੱਠੇ ਨੇ ਬਾਰਡਰ। ਦੇਖੋ, ਮੈਂ ਕਹਿੰਦਾ ਵੀ ਲੰਮੀ ਹਰ ਮੰਗ ਪੱਤਰ ਲੰਮਾ ਚੌੜਾ ਸੀ, ਗੱਲਬਾਤ ਚੱਲੀ। ਕੱਲਾ ਸਮਾਂ ਮੰਗਿਆ ਜਾਂਦਾ ਜੀ, ਹੋਰ ਕੋਈ ਪ੍ਰਪੋਜ਼ਲ ਨਹੀਂ ਹੈ।
ਕਿੰਨਾ ਟਾਈਮ ਮੰਗਿਆ ਕੇਂਦਰ ਸਰਕਾਰ ਨੇ?
ਮੈਨੂੰ ਲੱਗਦਾ ਕੋਈ ਸਮਾਂ ਵੀ ਉਹ ਦੱਸਦੇ ਵੀ ਨਹੀਂ ਵੀ ਕਿੰਨੇ ਚਿਰ ਚ ਨਿਬੇੜਾਂਗੇ।
ਪੰਧੇਰ ਸਾਹਿਬ, ਹੁਣ ਕੱਲ ਸ਼ੰਭੂ ਬੈਰੀਅਰ, ਸ਼ੰਭੂ ਬਾਰਡਰ ਤੇ ਬਿਲਕੁਲ ਜੋ ਕੀ ਹੈ ਕੱਲ
ਤੁਸੀਂ 10 ਵਜੇ ਕ੍ਰਾਸ ਕਰੋਗੇ?
ਹਾਂ, ਦੱਸ।
ਸੀਲ ਕੀਤਾ ਹੋਇਆ, ਤਾਂ ਫਿਰ ਕਿਵੇਂ ਅੱਗੇ ਧਰਨਾ?
ਦੇਖੋ, ਮੌਕੇ ਮੁਨਾਸਬ ਦੇਖਦੇ, ਅਸੀਂ ਨਹੀਂ ਚਾਹੁੰਦੇ ਹਜੇ ਸਰਕਾਰ ਸਵੇਰ ਤੱਕ ਸਰਕਾਰ ਕੋਲ ਟਾਈਮ ਹੈਗਾ, ਸ਼ਾਇਦ ਕੋਈ ਅਨਾਉਂਸਮੈਂਟ ਆ ਜੇ।
ਪਰ ਕੁਝ ਅਨਾਉਂਸਮੈਂਟ ਕਿਸ ਚੀਜ਼ਾਂ ਤੇ ਆਏਗੀ, ਕੁਝ ਗੱਲਬਾਤ ਹੋਈ ਹੈ?
देखो, ये तो सरकार ने सोचना, हमने सारी बात अपनी उनके सामने रख दी। अब सुबह 10 बजे तक। देखिए, मेन एमएसपी गारंटी कानून का मुद्दा है। देखिए, आप कहते हैं ये हरियाणा है, हरियाणा के लोग चाहेंगे उनके रास्ते बंद किए, हरियाणा के लोग चाहेंगे तो रास्ते खुल भी जाएंगे। ये हरियाणा पे सब चल रहा है। ਜ਼ਬਰਦਸਤ ਹੈ ਜੇ ਹਰਿਆਣਾ ਦਾ ਸਪੋਰਟ ਹੈ ਤਾਂ ਹੀ ਹਰਿਆਣੇ ਨੂੰ ਕਸ਼ਮੀਰ ਚ ਬਦਲਿਆ ਗਿਆ।
कुछ और जत्थेबंदियां आई आपके साथ?
बिल्कुल, आज मनजीत सिंह जी राय आए हैं हमारे साथ और भी यूनियन सारे। ਮੈਨੂੰ ਲੱਗਦਾ ਕੋਈ ਜਥੇਬੰਦੀ ਇਹੋ ਜੀ ਇਸ ਵੇਲੇ ਨਹੀਂ ਹੈਗੀ ਜਿਹੜੀ ਸਾਨੂੰ ਸਪੋਰਟ ਨਹੀਂ ਕਰ ਰਹੀ। ਮੈਂ ਕਹਿੰਦਾ 10 ਵਜੇ ਆਪਾਂ ਬਾਰਡਰਾਂ ਤੋਂ ਅੱਗੇ ਤੁਰਾਂਗੇ।
देखिए, एक बहुत बड़ा फोरम है, सभी को अपने अपने फोरमों के अंदर ये बात बतानी पड़ेगी ना सभी साथियों को कि भाई ये मामला ये हुआ है, तो जो सभी साथी फैसला लेंगे। लेकिन ये जरूर है कि कल 10 बजे आगे बढ़ेंगे।
क्या कोई ਮੀਟਿੰਗ ਸੱਦੀ ਹੈ ਜੀ ਸਵੇਰੇ ਕਿਸਾਨ ਆਗੂਆਂ ਦੀ?
मजबूरी बस। ਨਹੀਂ, ਅਜੇ ਸਾਡੇ ਨਾਲ ਕੋਈ ਮੀਟਿੰਗ ਨਹੀਂ। ਉਹਨਾਂ ਦੀ ਗੱਲ ਇਹ ਹੈ ਕਿ ਆਪਾਂ ਗੱਲਬਾਤ ਲਈ ਪੋਜ਼ਿਟਿਵ ਰਹੀਏ। ਪੋਜ਼ਿਟਿਵ, ਦੇਖੋ, ਪੋਜ਼ਿਟਿਵ ਤਾਂ
ਕਿਹੜੇ ਮੁੱਦਿਆਂ ਤੇ ਗੱਲ ਨਹੀਂ ਬਣੀ?
ਰੇੜਕਾ ਕਿਹੜੀ ਮੰਗ ਕਰਦੇ ਸੀ ਮੇਨ? ਕਿਆ ਐਮਐਸਪੀ ਕਾਨੂੰਨ ਮੰਨਣ ਲਈ ਤਿਆਰ?
ਸਭ ਮੈਂ ਐਮਐਸਪੀ ਗਰੰਟੀ ਦੇ ਕਾਨੂੰਨ ਤੇ ਵੀ ਸਰਕਾਰ ਦੀ ਸਹਿਮਤੀ नहीं है, उस पर भी कमेटी चाहती है। ऋण मुक्ति पर भी मतलब वो कमेटी में लाना चाह रहे हैं और डॉक्टर स्वामीनाथन की रिपोर्ट के मामले पे भी वो कमेटी में लाना चाह रहे हैं। अरे भाई, हमने हमारा ये था कि आपकी ही कमेटियों ने फैसला दिया हुआ है, डॉक्टर स्वामीनाथन कमीशन ने फैसला दिया हुआ है, उसको लागू करना है। और अगली बात है कि आप ही के मौजूदा प्रधानमंत्री जिस समय गुजरात के मुख्यमंत्री थे, उन्होंने ये उन्हीं के चेयरमैनशिप के नीचे, जब वो कंज्यूमर अफेयर कमेटी के चेयरमैन थे, उन्हीं के अगुवाई में बनी हुई कमेटी का ये फैसला है कि एमएसपी की गारंटी का कानून दिया जाए। अगर ये है तो अब नई कमेटी की क्या जरूरत है? अब तो उसको घोषणा करने की जरूरत है। अगर सरकार उस घोषणा को करने के लिए भी तैयार नहीं है तो ਕੇਵਲ ਟਾਈਮ ਟਪਾਉਣ, ਹਾਂ, ਟਾਈਮ ਟਪਾਉਣ ਦੀ।
ਯਾਨੀ ਟਾਈਮ ਟਪਾਉਣ ਦੀ ਕੋਸ਼ਿਸ਼, ਟਾਈਮ ਟਪਾਉਣ ਦੀ ਕੋਸ਼ਿਸ਼।
ਲੇਕਿਨ ਸਾਡੀ ਵੀ ਐਸੀ ਗੱਲ ਕਿ ਸਰਕਾਰ ਕਿਸੇ ਤਰ੍ਹਾਂ ਦਾ ਵੀ ਇਹ ਨਾ ਕਹੇ ਕੱਲ ਨੂੰ ਕਿ ਜੀ ਕਿਸਾਨਾਂ ਨੇ ਸਾਨੂੰ ਸਮਾਂ ਨਹੀਂ ਦਿੱਤਾ। ਅਸੀਂ ਇਹਨਾਂ ਨੂੰ ਨੀਅਤ ਦੇਖ ਰਹੇ ਸੀ, ਸਮਾਂ ਦਿੱਤਾ, ਲੇਕਿਨ ਹੁਣ ਸਾਡੀ ਮਜਬੂਰੀ ਹੈ ਕਿ ਸਾਨੂੰ ਅੱਗੇ ਜਾਣਾ ਪਏਗਾ, ਵਧਾਂਗੇ।
ਹੁਣ ਦਿੱਲੀ ਜਾਣਾ ਪਊਗਾ।
ਆ ਫਿਰਦੇ ਨਹੀਂ ਆ, ਪਰਿਵਾਰ ਬਚਾਓ ਯਾਤਰਾ ਚੱਲ ਰਹੀ ਹੈ ਅਕਾਲੀ ਦਲ ਦੀ। ਕਿਉਂ ਹੱਸਣ ਵਾਲੀ ਕਿਹੜੀ ਗੱਲ ਹੈ ਇਹ 'ਚ? ਪਰਿਵਾਰ ਬਚਾਓ ਯਾਤਰਾ ਹੀ ਹੈ। 4 ਦਿਨ ਪਹਿਲਾਂ ਸ਼ੁਰੂ ਹੋਈ। ਪਹਿਲੇ ਦਿਨ ਮਜੀਠੇ ਗਏ, ਮੇਰਾ ਸਾਲਾ ਬਚਾਓ। ਦੂਜੇ ਦਿਨ ਕੈਰੋਂ ਪਿੰਡ ਗਏ, ਸਾਡਾ ਪ੍ਰਾਹੁਣਾ ਬਚਾਓ। ਕੱਲ ਫਿਰੋਜ਼ਪੁਰ ਸੀ, ਮੈਨੂੰ ਬਚਾਓ। ਅੱਜ ਬਠਿੰਡੇ ਨੇ, ਮੇਰੀ ਘਰ ਵਾਲੀ ਬਚਾਓ। ਇਹ 'ਚ ਪੰਜਾਬ ਕਿੱਥੇ ਆ ਬਈ? ਪਰਿਵਾਰ ਬਚਾਓ ਹੈ, ਪੰਜਾਬ ਬਚਾਓ ਨਹੀਂ। ਇਹ ਆਪਦੇ ਪਰਿਵਾਰ ਨੂੰ ਹੀ ਪੰਜਾਬ ਮੰਨਦੇ ਸੀ, ਆਹੀ ਗਲਤੀ ਹੋ ਗਈ ਇਹਨਾਂ ਤੋਂ। ਕਿਉਂ ਬਚਾਈਏ ਬਈ? ਬੜੀ ਮੁਸ਼ਕਲ ਨਾਲ ਤਾਂ ਤੁਹਾਡੇ ਤੋਂ ਬਚਾਇਆ ਪਹਿਲਾਂ। ਕੀ ਗੱਲ, ਰਜਿਸਟਰੀਆਂ ਕਰਾ ਰੱਖੀਆਂ ਲੋਕਾਂ ਨੇ? ਸੋ ਇਹਨਾਂ ਦੀ ਗੱਲ ਨਾ ਮੰਨਿਆ ਕਰੋ। ਇਹ ਤਾਂ ਫਿਰਦੇ ਆ, ਧਰਮ ਨੂੰ ਵਰਤਦੇ ਫਿਰਦੇ ਆ। ਆਹ ਕਰਾ ਲਓ, ਸ਼੍ਰੋਮਣੀ ਕਮੇਟੀ ਤੋਂ ਆਹ ਕਰਾ ਲਓ, bhagwant mann ਦੇ ਵਿਰੁੱਧ ਆਹ ਕਰਾ ਲਓ। ਲੋਕ ਮੰਨਦੇ ਹੀ ਨਹੀਂ, ਲੋਕ ਮੰਨਦੇ ਹੀ ਨਹੀਂ। ਅਸੀਂ ਇਹੋ ਜਿਹੇ ਹੈਗੇ ਆ, ਅਸੀਂ ਤਾਂ ਗੱਡੀ ਥੱਲੇ ਘੁੱਗੀ ਮਰ ਜੇ ਆ ਕੇ, ਅਸੀਂ ਤਾਂ ਉੱਥੇ 2 ਮਿੰਟ ਖੜ ਕੇ ਅਰਦਾਸ ਕਰਨ ਵਾਲੇ ਬੰਦੇ ਆ ਜੀ। ਅਸੀਂ ਬੇਅਦਬੀਆਂ ਵਾਲੇ ਪਾਸਿਆਂ 'ਚ ਜਾਵਾਂਗੇ? ਅਸੀਂ ਬੇਅਦਬੀਆਂ ਦੀ ਜਾਂਚ ਕਰ ਰਹੇ ਹਾਂ, ਇਸੇ ਕਰਕੇ ਪੰਗਾ ਕਿ bhagwant mann ਨੂੰ ਰੋਕੋ, ਕਿਵੇਂ ਨਾ ਕਿਵੇਂ ਰੋਕੋ। ਕਿਵੇਂ ਰੋਕ ਲਓਗੇ? ਪਰਮਾਤਮਾ ਲੋਕਾਂ 'ਚ ਪਰਮਾਤਮਾ ਵੱਸਦਾ। ਹੁਣ ਗੱਡੀ ਦੇ ਉੱਤੇ ਚੜ੍ਹ ਕੇ ਰੋਡ ਸ਼ੋਅ ਕਰਨ ਲੱਗ ਗਿਆ। ਪਹਿਲਾਂ ਕਦੇ ਗੱਡੀ ਦੇ ਉੱਤੇ ਛੱਤ ਤੇ ਚੜ੍ਹਿਆ ਸੀ ਸੁਖਬੀਰ ਬਾਦਲ? ਪਹਿਲੀ ਗੱਲ ਤਾਂ ਉਹਨੂੰ ਧਰਨਾ ਪੈਂਦਾ ਤਾਂ ਮੁੜ ਕੇ ਉਤਰਦਾ ਨਹੀਂ, ਉੱਥੇ ਹੀ ਰੋਟੀ ਖਵਾਉਂਦੇ ਨੇ, ਉੱਥੇ ਹੀ ਰਾਤ ਨੂੰ ਲਾਹੁੰਦੇ ਆ ਵੀ ਆ ਜਾ।
ਆ ਗਏ ਨਾ ਧਰਤੀ ਤੇ, ਥੱਲੇ ਆ ਗਏ ਨਾ। ਪਹਿਲਾਂ ਕਦੇ ਦੇਖਿਆ ਸੀ ਰੋਡ ਸ਼ੋਅ ਕਰਦਾ? ਇਹ ਤੁਸੀਂ ਹੋ ਜਿਹਨਾਂ ਨੇ ਲਿਆਂਦੇ ਆ ਧਰਤੀ ਤੇ, ਨਹੀਂ ਤਾਂ ਰਾਜ ਕਰਾਂਗੇ 25 ਸਾਲ ਦੇ ਨਾਅਰੇ ਦਿੰਦੇ ਹੁੰਦੇ ਸੀ। ਇਹ ਆਹੀ ਹਾਲ ਕਾਂਗਰਸ ਦਾ ਸੀ। ਕਹਿੰਦੇ ਜੀ ਆ ਗੋਇੰਦਵਾਲ ਵਾਲਾ, ਉਹ ਨਵਜੋਤ ਸਿੱਧੂ ਚੰਗਾ ਭਲਾ ਵਧੀਆ ਸਕੂਲਾਂ 'ਚ ਪੜ੍ਹਿਆ ਲਿਖਿਆ, ਕਹਿੰਦਾ 6000 ਕਰੋੜ ਦਾ ਕਰਜ਼ਾ ਇਹਦੇ ਨਾਲ ਹੀ ਆ ਗਿਆ। ਕਿੱਥੋਂ ਆ ਗਿਆ ਭਾਈ? ਚੱਲ ਗੱਲ ਕਰ ਸਾਡੇ ਨਾਲ। 1080 ਕਰੋੜ 'ਚ ਖਰੀਦਿਆ, 540 ਮੈਗਾਵਾਟ ਦਾ, 2 ਕਰੋੜ ਪਰ ਮੈਗਾਵਾਟ ਦਾ, ਦੁਨੀਆ ਦਾ, ਨਾਟ ਦੇਸ਼ ਦਾ, ਦੁਨੀਆ ਦਾ ਸਭ ਤੋਂ ਸਸਤਾ ਥਰਮਲ ਪਲਾਂਟ ਖਰੀਦਿਆ ਆਪਾਂ ਨੇ ਦੁਨੀਆ ਦਾ, ਔਰ ਚੱਲਦਾ ਹੈ। ਜੇ ਅੱਜ ਲਾਉਣ ਲੱਗੀਏ, 4 ਸਾਲਾਂ ਨੂੰ ਨਵਾਂ ਲੱਗੂਗਾ 8.5 ਕਰੋੜ ਇੱਕ ਮੈਗਾਵਾਟ ਦਾ, ਯਾਨੀ ਕਿ 5500, 5000 ਤੋਂ 5500 ਕਰੋੜ ਦਾ ਪਊਗਾ 4 ਸਾਲਾਂ ਬਾਅਦ। ਕਿੱਥੇ ਅੱਜ ਸੁੱਚ ਦੱਬਤੀ, ਬਿਜਲੀ ਆਉਣ ਲੱਗ ਗਈ। ਤੇ ਅੱਛਾ, ਅੱਜ ਉਹਨਾਂ ਨੇ ਦੱਸਿਆ ਵੀ ਹੈ ਕਿ ਜਿਹੜਾ ਸਾਡੇ ਕੋਲੇ ਪਹਿਲਾਂ ਕੋਲਾ ਆਉਂਦਾ ਸੀ, ਉਹ ਉੜੀਸਾ ਤੋਂ ਜਾਂ ਇਧਰੋਂ ਉਧਰੋਂ ਲਿਆਉਂਦੇ ਸੀ, ਉਹ ਕੋਲਾ 30 ਤੋਂ 40% ਗਰਮੀ ਪੈਦਾ ਕਰਦਾ ਸੀ। ਜਿਹੜਾ ਆਪਣੇ ਵਾਲਾ ਕੋਲਾ ਹੈ, ਪਛਵਾੜਾ ਮਾਈਨ ਵਾਲਾ, ਆਪਣੀ ਕੋਲੇ ਦੀ ਮਾਈਨ ਜਿਹੜੀ ਪੰਜਾਬ ਦੀ ਹੈ, ਉਹਦੇ ਵਾਲਾ ਕੋਲਾ 90% ਕਰਦਾ ਹੈ। ਇਹੀ ਜਿਹੜਾ ਥਰਮਲ ਪਲਾਂਟ ਹੈ, ਇਹਦੀ ਉਮਰ 25 ਤੋਂ 40 ਸਾਲ ਹੋ ਜੂਗੀ। ਹੁਣ 25 ਸੀ ਪਹਿਲਾਂ, 40 ਸਾਲ ਹੋ ਜੂਗੀ। ਮਾੜਾ ਸੌਦਾ। ਮੈਂ ਇੱਕ ਇੱਕ ਪੈਸੇ ਦਾ ਹਿਸਾਬ ਲੈਣਾ ਅਫਸਰਾਂ ਤੋਂ।